Thank you.
Thanks a lot.
Rosie. This is the Indian name.
Yeah, yeah, yeah.
Thank you, Rosie.
Thanks a lot.
Uh, see you after two or three days.
Yeah.
Thanks a lot.
Thank you. Have a nice journey.
Thank you.
Yeah, yeah.
And please put my luggage inside uh, gently.
Uh, nothing will miss. We are going to look after them nicely, put them where they are not going to be disturbed by anybody.
Thank you.
<laughs> Thank you.
Thank you. Hello, how are you?
I'm fine. And how are you?
Good. I am very fine.
Yeah,
Your name is very beautiful.
Rose. Rose is my name.
Rosie. Uh, Rosie is an Indian name. Many girls in India name Rosie.
Mm.
Yes. Thank you, Rosie.
Thank you.
See you after two or maybe three days.
Yes.
Thanks a lot.
Thanks a lot, sir. Have a nice journey.
Thank you. ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤਰੀਕ ਚਾਰ ਅਪ੍ਰੈਲ ਤੇ ਸਾਲ ਦੋ ਹਜ਼ਾਰ ਪੱਚੀ। ਮੈਂ ਇਸ ਵੇਲੇ ਅਫਰੀਕਾ ਮਹਾਦੀਪ ਦੇ ਦੇਸ਼ Botswana ਤੇ Botswana ਦਾ ਸ਼ਹਿਰ ਆ ਗਾਂਜ਼ੀ, ਗਾਂਜ਼ੀ ਦੇ ਵਿੱਚ ਖੜਾ। ਇੱਥੇ ਮੈਂ ਆਪਦਾ ਸਾਈਕਲ ਠੱਲਿਆ, ਸਾਰਾ ਸਾਜੋ ਸਮਾਨ ਆ ਰੋਜ਼ੀ ਵਿੱਚ ਰੱਖਿਆ। ਹੁਣ ਇੱਥੋਂ ਮੈਂ ਜਾ ਰਿਹਾ Gaborone, ਸੱਤ ਸੌ ਕਿਲੋਮੀਟਰ ਤੇ Gaborone ਜਾਣ ਲਈ ਇੱਥੋਂ ਮੈਂ ਬੱਸ ਅੱਡੇ ਜਾਊਂ, ਕਿਲੋਮੀਟਰ ਬੱਸ ਅੱਡਾ। ਉੱਥੋਂ ਬੱਸ ਫੜ ਕੇ ਆਪਾਂ ਸ਼ਾਮ ਤੱਕ ਚਾਰ ਕੁ ਵਜੇ ਤੱਕ ਲਗਭਗ Gaborone ਪਹੁੰਚਾਂਗੇ। ਜੁੜੇ ਰਹੋ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਫਰੀਕਾ ਦੇ ਵਿੱਚ ਮੇਰਾ ਪਹਿਲਾ ਮੌਕਾ ਬਣਿਆ ਕਿ ਮੈਂ ਬੱਸ ਤੇ ਸਫ਼ਰ ਕਰਨਾ ਅੱਜ। Expanding broadcasting to all corners of Botswana. ਹਜੇ ਸ਼ਹਿਰ ਉੱਠਿਆ ਹੀ ਆ, ਸਾਢੇ ਸੱਤ ਦਾ ਸਮਾਂ ਹੋਇਆ, ਥੋੜੀ ਥੋੜੀ ਬੱਦਲਵਾਈ ਆ ਤੇ ਮੈਂ ਤੁਰਦਾ ਤੁਰਦਾ ਬੱਸ ਅੱਡੇ ਦੇ ਨੇੜੇ ਪਹੁੰਚ ਗਿਆ। ਗਾਂਜ਼ੀ ਦਾ ਬੱਸ ਅੱਡਾ। ਮੈਂ ਸਾਢੇ ਸੱਤ ਇੱਥੇ ਆ ਕੇ ਖੜਾ। ਇਹਨਾਂ ਨੇ ਅੱਠ ਵਜੇ ਦਾ ਮੈਨੂੰ ਕਿਹਾ ਸੀ, ਅੱਠ ਵੱਜ ਕੇ ਪਰ ਬੱਸ ਹਜੇ ਨਹੀਂ ਆਈ। ਆ ਨਿੱਕੀਆਂ ਨਿੱਕੀਆਂ ਜਿਹੜੀਆਂ ਵੈਨਾਂ ਚੱਲਦੀਆਂ ਨੇ, ਇਹ ਮੌਣ ਵੱਲ ਨੂੰ ਜਾਂਦੀਆਂ। ਤਿੰਨ ਸੌ ਚਾਰ ਸੌ ਕਿਲੋਮੀਟਰ ਸਫ਼ਰ ਇਹਨਾਂ ਤੇ ਕਰ ਲੈਂਦੇ ਆ। ਜੇ ਉਦੋਂ ਵੱਧ ਹੋਵੇ ਪੰਜ ਸੱਤ ਸੌ ਦਾ ਤਾਂ ਵੱਡੀਆਂ ਬੱਸਾਂ ਚੱਲਦੀਆਂ ਨੇ। ਬੱਸ ਉਡੀਕ ਰਹੇ ਆ ਇੱਥੇ ਖੜੇ ਹੋਣਾ।
No joking. This one is leaving eleven o'clock. Arrive seven. Now, Sabel arrive three o'clock in Caps. Go in the line here. The bus is about to arrive from
Yesterday, yesterday he told me time at eight or eight thirty. No, I, I am I am standing here then, waiting here. ਤੇ ਕਾਬਲੇ ਗੌਰ ਆ ਕਿ ਆਪਾਂ ਗਾਂਜ਼ੀ ਦੇ ਵਿੱਚ ਖੜੇ ਹਾਂ ਤੇ ਗਾਂਜ਼ੀ ਤੋਂ ਨਮੀਬੀਆ ਦਾ ਬਾਰਡਰ ਸਿਰਫ ਦੋ ਸੌ ਦਸ ਕਿਲੋਮੀਟਰ ਦੂਰ ਆ।
ਮੇਰਾ ਸਾਈਕਲ ਤੇ ਸਮਾਨ ਸਾਰਾ ਕੁਝ ਮੈਂ ਇੱਥੇ ਰੱਖਿਆ ਜਿੱਥੇ ਮੈਂ ਰੁਕਿਆ ਹੋਇਆ ਸੀ। ਹੁਣ ਇੱਥੋਂ ਬੱਸ ਚੜ੍ਹ ਕੇ Gaborone ਜਾ ਕੇ ਵਾਪਸ ਦੁਬਾਰਾ ਇੱਥੇ ਹੀ ਆ ਕੇ ਅਗਲਾ ਸਫ਼ਰ ਆਪਾਂ ਇੱਥੋਂ ਸਾਈਕਲ ਤੇ ਸ਼ੁਰੂ ਕਰਾਂਗੇ। ਇੱਥੇ ਖਿੱਚ ਧੂਹ ਚੱਲਦੀ ਆ ਬੱਸਾਂ ਦੀ। ਕੱਲ੍ਹ ਉਹਨੇ ਮੈਨੂੰ ਟਾਈਮ ਹੋਰ ਦਿੱਤਾ ਸੀ, ਪਰ ਅੱਜ ਟਾਈਮ ਹੋਰ ਆ। ਬੱਸਾਂ ਭਰ ਕੇ ਜੇ ਤੋਰਦੇ ਆ, ਬੱਝਵਾਂ ਟਾਈਮ ਨਹੀਂ। ਜਦੋਂ ਸਵਾਰੀਆਂ ਸਵੂਰੀਆਂ ਇਕੱਠੀਆਂ ਹੋ ਜਾਂਦੀਆਂ ਨੇ, ਫਿਰ ਬੱਸ ਇੱਥੋਂ ਚਲਾਉਂਦੇ ਅੱਗੇ। Yesterday I'm on bike.
Hey, when you ask about us, well, how bus are going? It was me.
Gaborone.
Can you go with me? With this one so that we can explore.
I go to Gaborone. It's it's at eleven.
Yeah.
This is now.
You want to?
I go first.
Oh, no problem, sir.
Thank you. Thank you. ਇਹ ਬੱਸ ਪਿੱਛੋਂ ਆਈ ਆ ਸ਼ਾਇਦ ਮੌਣ ਵੱਲੋਂ, ਹੁਣ ਇਹਨੇ ਅੱਗੇ ਨੂੰ ਜਾਣਾ Gaborone ਵੱਲ ਨੂੰ। ਮੌਸਮ ਓਨਾ ਜ਼ਿਆਦਾ ਠੰਡਾ ਤਾਂ ਨਹੀਂ, ਪਰ ਫਿਰ ਵੀ ਸਾਰੇ ਲੋਕਾਂ ਨੇ ਇੱਥੇ ਕੋਟੀਆਂ, ਸਵੈਟਰ ਇਹੋ ਜਿਹਾ ਕੁਝ ਪਾਇਆ ਹੋਇਆ। ਤੇ ਕਾਬਲੇ ਗੌਰ ਆ ਵੀ ਇਹ Gaborone ਨਹੀਂ ਕਹਿੰਦੇ, ਇਹ ਖੈਬਰੋਨ ਕਹਿੰਦੇ ਆ। ਜੀ ਦੀ ਥਾਂ ਤੇ ਇਹ ਖੱਖਾ ਬੋਲਦੇ ਆ। ਆਪਾਂ ਗਾਂਜ਼ੀ ਕਹਿੰਦੇ ਆ ਜਿੱਥੇ ਖੜੇ ਆ, ਇਹ ਗਾਂਜ਼ੀ ਨਹੀਂ, ਇਹ ਖਾਂਜ਼ੀ ਕਹਿੰਦੇ ਆ ਇਹ ਜਗ੍ਹਾ ਨੂੰ।
A re ee la motho o la ntsholeditsa gae o ile a re o ile a pimping. Ka re motho o ne ke re ke ya ko go ena a re o ile.
ਗਾਂਜ਼ੀ ਤੋਂ Gaborone ਤੱਕ ਦੇ ਲੱਗੇ ਨੇ ਦੋ ਸੌ ਪੈਂਤੀ ਪੁਲਾ, ਤੇ ਆਹ ਸਿੱਕੇ ਚੱਲਦੇ ਆ ਇੱਥੇ ਪੰਜ, ਵੱਡਾ ਸਿੱਕਾ ਪੰਜ ਦਾ ਹੁੰਦਾ ਇਹਨਾਂ ਦਾ, ਉਦੋਂ ਨਿੱਕੇ ਤਾਂ ਕਈ ਨੇ। ਸਹੀ ਬਾਰਾਂ ਵਜੇ ਦਾ ਸਮਾਂ ਹੋਇਆ ਤੇ ਬਾਰਾਂ ਵਜੇ ਬੱਸ ਇੱਕ ਪੈਟਰੋਲ ਸਟੇਸ਼ਨ ਤੇ ਰੁਕੀ ਆ। ਮੀਂਹ ਲਗਾਤਾਰ ਪੈ ਰਿਹਾ ਤੇ ਇਹ ਜਗ੍ਹਾ ਦਾ ਨਾਮ ਆ ਕੰਗ, K A N G। Pump ਤੋਂ ਚੱਲ ਕੇ ਕਿਲੋਮੀਟਰ ਬਾਅਦ ਇੱਕ ਰੈਸਟੋਰੈਂਟ ਆ ਜਿੱਥੇ ਸਾਰੇ ਰੋਟੀ ਪਾਣੀ ਖਾ ਰਹੇ ਨੇ। ਹੁਣ ਕਾਫੀ ਲੱਭਦੇ ਆ ਜੇ ਮਿਲ ਗਈ ਤਾਂ। Thank you.
ਅੱਜ ਦਾ ਬੱਸ ਦਾ ਸਫ਼ਰ ਬਹੁਤ ਲੰਮਾ, ਅੱਠ ਨੌ ਘੰਟਿਆਂ ਦਾ, ਸੱਤ ਅੱਠ ਘੰਟਿਆਂ ਦਾ। ਹਜੇ ਅੱਧਾ ਕੁ ਸਫ਼ਰ ਨਿਬੜਿਆ। ਤੇ ਇੱਥੇ ਵੀ ਬੱਸਾਂ ਦੇ ਵਿੱਚ ਉਸੇ ਤਰ੍ਹਾਂ ਹੀ ਆਉਂਦੇ ਆ ਵੇਚਣ ਵਾਲੇ, ਵਿੱਚ ਹੀ ਚੜ੍ਹੇ ਹੋਏ ਨੇ। ਤੇ ਇੱਕ ਬੀਬੀ ਕੰਡਕਟਰ ਜਿਹੜੀਆਂ ਟਿਕਟਾਂ ਕੱਟਦੀ ਆ, ਤੇ ਆਹ ਬੰਦੇ ਆ ਜਿਹੜੇ ਕੋਈ ਕੇਲੇ ਵੇਚ ਰਿਹਾ, ਕੋਈ ਹੋਰ ਜਿਹੜਾ ਖਾਣ ਪੀਣ ਦਾ ਸਮਾਨ ਹੁੰਦਾ। ਰਾਹ 'ਚ ਬੱਸ ਰੁਕਦੀ ਆ, ਕੁਝ ਸਵਾਰੀਆਂ ਚੜ੍ਹ ਜਾਂਦੀਆਂ ਨੇ, ਕੁਝ ਲਹਿ ਜਾਂਦੀਆਂ ਨੇ। ਬਾਕੀ ਦੂਰ ਦਰਾਡੇ ਜਾ ਕੇ ਕਿਤੇ ਬੱਸ ਰੁਕਦੀ ਆ, ਸੌ ਕਿਲੋਮੀਟਰ ਬਾਅਦ ਇੱਕ ਅੱਧਾ ਬੱਸ ਸਟੈਂਡ ਆਉਂਦਾ। ਅੱਠ ਨੌ ਘੰਟਿਆਂ ਦੇ ਸਫ਼ਰ ਬਾਅਦ ਆਪਾਂ ਇੱਕ ਨਵੇਂ ਸ਼ਹਿਰ 'ਚ ਆ ਕੇ ਖੜੇ ਆ, ਦੇਸ਼ ਦੀ ਰਾਜਧਾਨੀ Gaborone ਦੇ ਬਾਹਰ-ਬਾਹਰ। ਸਾਰੇ ਦੇਸ਼ 'ਚ ਅੱਜ ਮੀਂਹ ਪਈ ਜਾਂਦਾ। ਸਵੇਰ ਦਾ ਮੀਂਹ ਲੱਗਿਆ ਤੇ ਬੱਸ ਵੀ ਚੋਈ ਜਾਂਦੀ ਸੀ, ਮੀਂਹ ਪੈਂਦਾ ਰਿਹਾ ਸਾਰਾ ਦਿਨ ਹੀ। ਸਾਈਕਲ ਚਲਾਉਣਾ ਸੌਖਾ ਸੱਤ ਅੱਠ ਘੰਟੇ, ਬੱਸ 'ਚ ਬਹਿਣਾ ਬਹੁਤ ਔਖਾ ਹੁੰਦਾ। ਆ ਇੱਕ ਬੱਸ ਅੱਡਾ ਜਾਏ, ਮੈਂ ਇੱਥੇ ਉਤਰਿਆ ਤੇ ਹੁਣ ਅੱਗੇ ਦਾ ਮਾਹੌਲ ਦੇਖਦੇ ਆਂ। ਕੱਲਾ ਮੈਂ ਆਹੀ ਝੋਲਾ ਲੈ ਕੇ ਆਇਆ ਨਾਲ, ਦੂਜਾ ਸਾਰਾ ਸਮਾਨ ਮੇਰਾ ਉੱਥੇ ਹੀ ਪਿਆ। Gaborone ਦੇ ਵਿੱਚ ਕਈ ਮਿੱਤਰ ਬੇਲੀਆਂ ਨਾਲ ਗੱਲਬਾਤ ਹੋਈ ਆ, ਉਹਨਾਂ 'ਚ ਇੱਕ ਬਾਈ ਹੁਣੀ ਆ ਰਹੇ ਨੇ ਇੱਥੇ। ਹੁਣ ਉਹਨਾਂ ਨਾਲ ਚੜ੍ਹ ਕੇ ਉਹਨਾਂ ਦੇ ਘਰ ਵੱਲ ਨੂੰ ਜਾਵਾਂਗੇ। ਕੱਲ੍ਹ ਸਵੇਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਬੱਸ ਦਾ ਸਫ਼ਰ ਬਹੁਤ ਔਖਾ ਰਹਿੰਦਾ, ਲੰਮੀ ਵਾਟ ਸੀ, ਸੱਤ ਅੱਠ ਸੌ ਕਿਲੋਮੀਟਰ ਦਾ ਪੰਧ ਸੀ, ਪਰ ਸੌ ਦੀ ਸਪੀਡ ਤੇ ਦਬੱਲੀ ਆਉਂਦੇ ਆ, ਛੇਤੀ ਕੱਢਦੇ ਆ ਵਾਟ। ਸ਼ਹਿਰ ਦੇ ਨੇੜੇ ਆ ਕੇ ਬੱਸ ਰੁਕਣ ਲੱਗੀ ਆ, ਉਦੋਂ ਪਹਿਲਾਂ ਦਾ ਵਧੀਆ ਪੰਧ ਕੱਢਿਆ ਉਹਨਾਂ ਨੇ। ਅੱਜ ਸਵੇਰੇ ਮੈਂ ਪਹਿਲਾਂ ਕੌਫੀ ਪੀਤੀ, ਦੋ ਤਿੰਨ ਕੇਲੇ ਖਾਧੇ ਰਾਹ 'ਚ, ਤੇ ਬਹੁਤਾ ਨਹੀਂ ਕੁਛ ਖਾਧਾ ਪੀਤਾ, ਪਾਣੀ ਵੀ ਘੱਟ ਪੀਤਾ ਕਿਉਂਕਿ ਬੱਸ 'ਚ ਬੈਠੇ ਸੀ, ਔਖਾ ਹੋ ਜਾਂਦਾ ਮਾਹੌਲ। ਹੁਣ ਇੱਥੇ ਜੈਬਰਾ ਕ੍ਰਾਸਿੰਗ ਦੀ ਲੋੜ ਆ ਆਪਾਂ ਨੂੰ। Botswana ਦੀ ਰਾਜਧਾਨੀ Gaborone ਦੇ ਰੰਗ। ਤੇ ਹੁਣ ਤੱਕ Botswana ਦੇ ਜਿਹੜੇ ਇਲਾਕੇ 'ਚ ਆਪਾਂ ਸਾਈਕਲ ਸਫ਼ਰ ਕੀਤਾ, ਉਹ ਇਲਾਕਾ ਸਾਰਾ ਖਾਲੀ ਹੀ ਲਗਭਗ, ਰੌਣਕਾਂ ਇੱਧਰ ਨੇ। ਇੱਥੇ ਜੈਬਰਾ ਕ੍ਰਾਸਿੰਗ ਪਾਰ ਕਰਨ ਤੇ ਵੀ ਸਮਾਂ ਲੱਗਿਆ। ਆਹ ਲਾਈਨਾਂ ਦੀਆਂ ਲਾਈਨਾਂ ਵੱਜੀਆਂ ਆਉਂਦੀਆਂ ਗੱਡੀਆਂ ਦੀਆਂ। ਹਜੇ ਆਪਾਂ ਇਹਦੇ ਬਾਹਰ-ਬਾਹਰ ਆ ਬਹੁਤ ਇਹਦੇ Gaborone ਦੇ ਅੰਦਰ ਜਾ ਕੇ ਆਪਾਂ ਨੂੰ ਇਹਦਾ ਹੋਰ ਮਾਹੌਲ ਦੇਖਣ ਨੂੰ ਮਿਲੂਗਾ। ਇੱਥੇ ਮੈਂ ਉਡੀਕ ਰਿਹਾ ਬਾਈ ਹੁਣਾਂ ਨੂੰ। Gaborone ਚੋਂ ਬੱਸ ਅੱਡੇ ਤੋਂ ਮੈਨੂੰ ਬਾਈ ਹੁਣੀ ਚੱਕ ਕੇ ਲਿਆਏ ਨੇ। ਵੱਡੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ ਕੀ ਹਾਲ?
ਤੁਹਾਡਾ ਨਾਮ ਪਤਾ ਦੱਸਿਓ ਮਾੜਾ ਜਿਹਾ।
ਰਾਜਵਿੰਦਰ ਸਿੰਘ ਭੁੱਲਰ, ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਤੁਸੀਂ ਕਦੋਂ ਕੁ ਦੇ ਇਸ ਦੇਸ਼ 'ਚ?
ਮੈਨੂੰ ਤੇਈ ਸਾਲ ਹੋ ਗਏ।
ਤੇਈ ਸਾਲਾਂ ਤੋਂ ਤੁਸੀਂ ਇੱਥੇ ਹੋ।
ਤੇਈ ਸਾਲ, ਸਿੰਸ ਦੋ ਹਜ਼ਾਰ ਦੋ ਆਮ here.
ਤੁਸੀਂ ਫਰੀ ਦੋ ਹਜ਼ਾਰ ਦੋ ਤੋਂ।
ਦੋ ਹਜ਼ਾਰ।
ਤੁਸੀਂ ਅਫਰੀਕਾ ਦੇ ਪਹਿਲਾਂ ਕਿਸੇ ਹੋਰ ਦੇਸ਼ 'ਚ ਵੀ ਆਏ ਸੀ ਜਾਂ ਸਿੱਧਾ ਇੱਥੇ ਹੀ ਆਏ ਸੀ?
ਨਹੀਂ, ਸਿੱਧਾ ਹੀ ਇੱਥੇ ਆਏ ਸੀ Botswana.
ਅੱਜ ਸ਼ੁੱਕਰਵਾਰ ਆ ਨਾ, ਐਤਵਾਰ ਨੂੰ ਸੰਗਤ ਇਕੱਠੀ ਹੋਣੀ ਹੈ ਹਨਾ, ਤੇ ਉਸ ਦਿਨ ਫਿਰ ਉਸ ਦਿਨ ਫਿਰ ਗੁਰਦੁਆਰਾ ਸਾਹਿਬ 'ਚ ਮਿਲਾਂਗੇ ਆਪਾਂ ਸਾਰਿਆਂ ਨੂੰ।
ਹਾਂਜੀ, ਅੱਜ ਸ਼ੁੱਕਰਵਾਰ। ਹਾਂ, ਐਤਵਾਰ ਨੂੰ, ਹਾਂ, ਪਰਸੋਂ ਨੂੰ, ਪਰਸੋਂ ਨੂੰ, ਹਾਂ, ਗੁਰਦੁਆਰਾ ਸਾਹਿਬ ਆਪਾਂ ਮਿਲਾਂਗੇ ਬਿਲਕੁਲ।
ਹਾਂ, ਪਰਸੋਂ ਨੂੰ ਆਪਣਾ ਲਾਉਂਦੇ ਹਾਂ, ਲੰਗਰ ਲਾਉਂਦੇ ਹਾਂ ਉੱਥੇ।
ਤੇ
ਬੱਚੇ ਆਉਂਦੇ ਨੇ, ਦੋ ਸੌ ਬੱਚਾ ਆਉਂਦਾ ਗੁਰਦੁਆਰੇ ਦੇ ਵਿੱਚ, ਉਹਨਾਂ ਨੂੰ ਪ੍ਰਸ਼ਾਦਾ ਵਗੈਰਾ ਛਕਾਉਂਦੇ ਨੇ ਸਾਰੇ ਉੱਥੇ।
ਠੀਕ ਹੈ ਜੀ,
ਅਤੇ ਬਾਕੀ ਲੰਗਰ ਵਗੈਰਾ ਸਵੇਰੇ ਟੀ ਆਪਣਾ ਹੁੰਦੀ ਹੈਗੀ, ਚਾਹ ਵਗੈਰਾ ਪਿਆਉਂਦੇ ਨੇ, ਪਕੌੜੇ ਵਗੈਰਾ ਹੁੰਦੇ ਨੇ ਖਾਣ ਨੂੰ, ਫਿਰ ਦੁਪਹਿਰੇ ਲੰਗਰ ਹੁੰਦਾ, ਫਿਰ ਉਹ ਤੋਂ ਬਾਅਦ 'ਚ ਭਾਂਡਿਆਂ ਦੀ ਸੇਵਾ ਹੁੰਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਸਾਰਾ ਕੁਛ ਫਿਰ ਕਰਕੇ ਦੋ ਤਿੰਨ ਵੱਜ ਜਾਂਦੇ ਨੇ ਘਰੇ ਆਉਂਦੇ ਨੂੰ।
ਬਸ ਫਿਰ ਚੰਗੀ ਤਰ੍ਹਾਂ ਆਪਾਂ Gaborone ਨੂੰ ਦੇਖਾਂਗੇ।
ਬਿਲਕੁਲ ਦਿਖਾਵਾਂਗੇ ਤੁਹਾਨੂੰ, ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਭੈਣੇ ਤੁਹਾਨੂੰ ਵੀ। ਤੁਸੀਂ ਠੀਕ ਠਾਕ ਹੋ? ਚਲੋ ਚੜ੍ਹਦੀ ਕਲਾ।
ਹੋਰ ਕੀ ਹੈ, ਕੋਈ ਗੱਲ ਨਹੀਂ, ਅਸੀਂ ਮੱਖਣੀ ਮੁਖਣੀ ਬਣਾਈ ਬੈਠੇ ਹਾਂ ਜੀ,
ਨਹੀਂ ਬਸ ਅਸੀਂ ਲੰਚ
ਨਹੀਂ
ਖਵਾਵਾਂਗੇ।
ਲਈ ਬੁੱਕ ਕਰ ਲਿਆ।
ਨਹੀਂ, ਉਹ ਪਤਾ ਕੀ ਹੈ,
ਸਹੀ ਗੱਲ ਆ। ਮੈਂ ਅਸੀਂ ਮੱਖਣੀ ਮੁਖਣੀ ਬਣਾਈ ਬੈਠੇ ਆ, ਉਹ ਤਾਂ ਭਾਈ ਅਸੀਂ ਖਵਾਵਾਂਗੇ ਜੀ ਆਲੂਆਂ ਦੇ ਪਰੌਂਠੇ ਪਕਾ ਕੇ।
ਹਾਂ, ਨਹੀਂ, ਮੈਂ ਉਹੀ ਦੀਦੀ ਨੂੰ ਕਿਹਾ ਨਾ, ਦੀਦੀ ਕਹਿੰਦੀ ਮੈਂ ਤਿਆਰ ਕਰ ਰਹੀ ਹਾਂ।
ਉਦੋਂ ਬਾਅਦ ਚੋਂ ਫੇਰ ਜੋ ਵੀ ਆ ਦਿਨ ਦਾ ਪ੍ਰੋਗਰਾਮ, ਮੈਂ ਨਾਲ ਆ ਬਾਈ ਦੇ।
ਹਾਂ, ਮੈਂ ਫਿਰ ਦੀਦੀ ਨੂੰ ਕਿਹਾ, ਮੈਂ ਕਿਹਾ ਮੇਰੇ ਘਰੇ ਖਾ ਲਿਆ, ਤੁਹਾਡੇ ਘਰੇ ਖਾ ਲਿਆ, ਇੱਕੋ ਹੀ ਗੱਲ ਹੈ।
ਰਾਈਟ, ਬਾਹਰ ਤਾਂ ਨਹੀਂ ਕੋਈ ਆਪਣੇ ਤਾਂ ਨਹੀਂ ਕੋਈ
ਮੈਨੂੰ ਤਸੱਲੀ ਹੋ ਗਈ ਕਿ ਵੀਰ ਜੀ ਨੇ ਰੋਟੀ ਖਾ ਲਈ ਅੱਜ ਇੰਨੇ ਟਾਈਮ ਬਾਅਦ।
ਸਿੰਘ ਸਾਹਿਬ ਜੀ, ਤੁਹਾਡੇ ਬਾਰੇ ਦੱਸਿਓ, ਤੁਹਾਡਾ ਨਾਮ ਦੱਸਿਓ।
ਮੇਰਾ ਨਾਮ ਜੀ ਅ, ਇਕਬਾਲ ਸਿੰਘ, ਮੈਂ ਬਰਨਾਲਾ ਤੋਂ।
ਇਹਨਾਂ ਦੇ
ਖਾਸ ਬਰਨਾਲੇ ਤੋਂ ਤੁਸੀਂ?
ਖਾ ਹਾਂਜੀ ਹਾਂਜੀ, ਖਾਸ ਬਰਨਾਲਾ ਤੋਂ।
ਜੀ।
ਹਾਂਜੀ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ?
ਮੈਨੂੰ ਇੱਥੇ ਹੋ ਗਏ ਜੀ ਅੱਠ ਸਾਲ।
ਠੀਕ ਹੈ ਜੀ।
ਹਾਂਜੀ, ਤੇ ਮੈਂ ਬਤੌਰ ਇੱਥੇ ਪਹਿਲਾਂ ਅਮ, ਰਾਗੀ ਸਿੰਘ ਗ੍ਰੰਥੀ ਸਿੰਘ ਇੱਥੇ ਆਇਆ ਸੀ Botswana 'ਚ,
ਗ੍ਰੰਥੀ ਸਿੰਘ ਜੀ,
ਜੀ।
ਤੇ ਬਹੁਤ ਸੰਗਤਾਂ ਨੇ ਪਿਆਰ ਦਿੱਤਾ। ਫਿਰ ਮੈਂ ਗੁਰਦੁਆਰਾ ਸਾਹਿਬ ਤੋਂ ਜਦੋਂ ਆਪਾਂ ਨੂੰ ਵਿਦਾਇਗੀ ਮਿਲੀ, ਉਸ ਤੋਂ ਬਾਅਦ ਚਲੋ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਸੰਗਤਾਂ ਨੇ ਸਾਰੇ ਹੈਲਪ ਕਰਕੇ ਤੇ ਇੱਥੇ ਆਪਾਂ ਨੂੰ ਬਿਜ਼ਨਸ ਕਰਵਾਇਆ।
ਠੀਕ ਹੈ ਜੀ। ਬਹੁਤ ਸੋਹਣੀ ਗੱਲ ਹੈ ਜੀ।
ਤੇ ਬਹੁਤ ਅ, ਸਾਡਾ ਉਸ ਤਰ੍ਹਾਂ ਹੀ ਸੇਵਾ ਉਸ ਤਰ੍ਹਾਂ ਹੀ ਚੱਲ ਰਹੀ ਹੈ।
ਠੀਕ ਹੈ ਜੀ।
ਤੇ ਬਾਕੀ ਬਹੁਤ Botswana ਦੀ ਜਿਹੜੀ ਸਾਰੀ ਸੰਗਤ ਹੈ ਇੱਥੇ, ਕੁੱਲ ਫੈਮਿਲੀ ਹੈ ਤਕਰੀਬਨ ਮੇਰੇ ਖਿਆਲ ਪੈਂਤੀ ਚਾਲੀ ਫੈਮਲੀਆਂ ਨੇ।
ਪੈਂਤੀ ਚਾਲੀ ਹਿੰਦੂ ਪੰਜਾਬੀ ਰਲਾ ਕੇ ਸਾਰੇ?
ਇਨਕਲੂਡਿੰਗ ਹਿੰਦੂ
ਐਨ
Sikh Sikh
ਨਹੀਂ, ਪੰਜਾਬੀ ਤਾਂ
ਸਿੱਖ
Sikh family,
ਨਹੀਂ ਇੰਨੇ
family, ਸਿੱਖ ਫੈਮਲੀਆਂ
Sikh families.
ਨਹੀਂ ਯਾਰ। ਸਿੱਖ Family ਇੰਨੀਆਂ ਕਿੱਥੇ ਨੇ, ਪੈਂਤੀ ਚਾਲੀ ਕਿੱਥੇ ਨੇ?
ਤੀਹ ਪੈਂਤੀ ਦੇ ਕਰੀਬ ਤਾਂ ਹੋਣਗੇ, ਘੱਟ
ਨਹੀਂ ਹੋਣਗੇ, ਮੈਂ ਤਾਂ ਇਹਨਾਂ ਨੂੰ ਨੌ ਦਸ ਦੱਸਿਆ।
ਬੜਾ ਬੜਾ ਫਰਕ ਰਹਿ ਗਿਆ ਬਾਈ ਉਧਰੋਂ ਉਧਰ ਹੀ ਤੁਹਾਡਾ ਗੱਲ ਦਾ।
ਨਹੀਂ,
ਨਾ ਹਿੰਦੂ।
ਚਲੋ ਆਪਾਂ ਗੁਰਦੁਆਰਾ ਗੁਰਦੁਆਰਾ ਸਾਹਿਬ ਚ ਆਪਾਂ ਨੂੰ ਸਾਰੇ ਮਿਲ ਜਾਣਗੇ,
ਇੰਨੇ ਕੀ ਨੇ ਯਾਰ, ਹੋਰ ਕਿੰਨੇ ਕੁ ਨੇ?
ਹੂੰ
ਚਲੋ ਵੀਹ ਕਹਿ ਲਓ ਫਿਰ।
ਵੀਹ ਹੋਣਗੇ।
ਛੇ
ਗਿਣ ਕੇ ਦੇਖ ਲਓ।
ਆ
ਸੱਤ ਫੈਮਲੀਆਂ ਤਾਂ ਕੁਕਰੇਜੀਆਂ ਨਹੀਂ ਹੈਗੀਆਂ।
ਤੇ ਭੈਣੇ ਸਤਿ ਸ੍ਰੀ ਅਕਾਲ ਤੁਹਾਨੂੰ ਵੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੁਸੀਂ ਦੱਸੋ, ਠੀਕ ਠਾਕ ਹੋ?
ਕੁਕਰੇਜਾ ਫੈਮਿਲੀ।
ਹਾਂਜੀ, ਵਧੀਆ, ਬਹੁਤ ਵਧੀਆ।
ਤੁਸੀਂ ਆਪਣਾ ਬਠਿੰਡੇ ਤੋਂ ਹੀ ਹੋ?
ਹਾਂਜੀ, ਮੈਂ ਖਾਸ ਬਠਿੰਡੇ ਤੋਂ।
ਇਹ ਭੈਣ ਹੋਣੀ ਮੇਰੇ ਤੋਂ ਵੀਹ ਕੁ ਕਿਲੋਮੀਟਰ ਦੂਰ ਹੋ ਤੁਸੀਂ ਸਾਰੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ?
ਮੈਨੂੰ ਹੋ ਗਏ ਤਿੰਨ ਸਾਲ ਆਇਆਂ ਨੂੰ। ਪਹਿਲਾਂ ਮੈਂ ਦੋ ਸਾਲ ਲਾ ਕੇ ਚਲੀ ਗਈ ਸੀਗੀ ਵਾਪਸ, ਫਿਰ ਕੋ ਕੋਵਿਡ ਤੋਂ ਬਾਅਦ ਫਿਰ ਮੈਂ ਆਈ ਹਾਂ।
ਠੀਕ ਹੈ ਜੀ। ਹਾਂਜੀ।
ਹੁਣ ਮੈਨੂੰ ਤਿੰਨ ਸਾਲ ਹੋ ਗਏ ਇੱਥੇ ਆਇਆਂ ਨੂੰ।
ਵਧੀਆ ਜੀ ਲੱਗਾ ਹੋਇਆ ਇੱਥੇ?
ਹਾਂਜੀ ਜੀ, ਲੱਗਿਆ ਹੋਇਆ। ਅੱਜ ਕੁਛ ਮਨ ਉਦਾਸ ਸੀ, ਪਰ ਤੁਹਾਡੇ ਆਉਣ ਕਰਕੇ ਮੇਰਾ ਮਨ ਬਹੁਤ ਖੁਸ਼ ਹੋਇਆ।
ਠੀਕ ਹੈ। ਨਹੀਂ ਨਹੀਂ, ਬਿਲਕੁਲ।
ਬਹੁਤ Thank you ਤੁਹਾਡਾ, ਤੁਸੀਂ ਸਾਨੂੰ ਮਿਲਣ ਆਏ ਤੇ ਮੇਰੇ ਮੈਸੇਜ ਦਾ ਵੀ ਤੁਸੀਂ ਰਿਪਲਾਈ ਦਿੱਤਾ।
ਕਾਸ ਤੇ ਕੀਤਾ ਸੀ ਤੁਸੀਂ?
ਮੈਂ YouTube ਤੇ।
ਆ YouTube ਤੇ ਮੈਂ ਕਰ ਦੇਣਾ। ਹਾਂ, ਉੱਥੇ ਆ ਜਾਂਦੇ ਨੇ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੁਸੀਂ ਬਾਈ?
ਇਹ ਮੇਰੇ ਬੇਟਾ ਵੱਡਾ।
ਮੈਂ ਹਰਿੰਦਰਪਾਲ ਸਿੰਘ।
ਹਰਿੰਦਰਪਾਲ ਸਿੰਘ।
ਇਹ ਮੇਰੇ ਮੰਮਾ ਨੇ, ਉਹ ਮੇਰੇ ਪਾਪਾ ਨੇ।
ਤੁਸੀਂ ਮੈਨੂੰ ਮੈਸੇਜ ਕਰ ਰਹੇ ਸੀਗੇ, ਹਨਾ?
ਹਾਂਜੀ, ਮੈਂ ਹੀ ਮੈਸੇਜ ਕਰ ਰਿਹਾ ਸੀ।
ਤੁਸੀਂ ਤੇ ਇੱਕ ਬਾਈ ਰਾਜਵਿੰਦਰ ਹੋਣੀ ਕਰ ਰਹੇ ਸੀਗੇ। ਆਪਾਂ ਜੀ?
ਰਾਜਵਿੰਦਰ ਮੈਂ ਹੀ ਹੈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਲਿਆ।
ਮੈਂ ਠੀਕ ਹੈ, ਤੁਸੀਂ ਕਿੱਦਾਂ?
ਮੈਂ ਬਹੁਤ ਵਧੀਆ, ਤੁਸੀਂ ਦੱਸੋ?
ਅਮ ਮੈਂ ਵੀ ਠੀਕ ਹਾਂ।
ਤੁਹਾਡਾ ਨਾਂ?
ਮੈਂ ਜੈਸਮੀਨ ਕੌਰ ਕਹਿਣਾ।
ਜੈਸਮੀਨ ਕੌਰ, ਠੀਕ ਹੈ ਜੀ। ਭੈਣੇ, ਨਿਆਣਿਆਂ ਦੀ ਪੜ੍ਹਾਈ ਪੜੂਈ ਦਾ ਕਿੱਦਾਂ ਰਹਿੰਦਾ ਮਾਹੌਲ ਇੱਥੇ?
ਬਸ ਵਧੀਆ ਸਕੂਲ ਹੈਗੇ ਆ, ਕੈਂਬਰਿਜ ਇੰਟਰਨੈਸ਼ਨਲ ਸਟੈਂਡਰਡ ਦੇ ਸਕੂਲਸ ਹੈਗੇ ਆ।
ਅੱਛਾ ਜੀ।
ਤੇ ਪੜ੍ਹਾਈ ਵਧੀਆ ਇੱਥੇ, ਹਾਈ ਸਕੂਲ ਵੀ ਆ, ਪ੍ਰਾਇਮਰੀ ਸਕੂਲ ਵੀ ਆ, ਕਾਲਜ ਵੀ ਹੈਗੇ ਆ।
ਠੀਕ ਹੈ ਜੀ।
ਬਾਕੀ ਜ਼ਿਆਦਾ ਕਿਸੇ ਨੇ ਜ਼ਿਆਦਾ ਹਾਈ ਫਾਈ ਸਟੱਡੀ ਕਰਨੀ ਆ, ਉਹ ਬਾਹਰ ਚਲ ਜਾਂਦੇ ਹੋਰ ਦੇਸ਼ਾਂ 'ਚ, ਨਹੀਂ ਤਾਂ ਸਾਊਥ ਅਫਰੀਕਾ ਚਲ ਜਾਂਦੇ ਆ।
ਠੀਕ ਹੈ ਜੀ।
ਅਹ ਜਿੱਥੇ ਤੁਸੀਂ ਜਾਣਾ ਕੇਪ ਟਾਊਨ, ਉੱਥੇ ਦੀ ਯੂਨੀਵਰਸਿਟੀ ਅਫਰੀਕਾ ਦੀ ਇੱਕ best university actually, Cape Town University, U C T, University of Cape Town.
ਹਾਂਜੀ। ਜੀ।
ਤਾਂ ਬੱਚੇ ਉੱਥੇ ਚਲ ਜਾਂਦੇ ਪੜਨ, ਬਸ ਪੜਨ ਵਾਲੇ ਹੋਣ, ਮਾਰਕਸ ਅੱਛੇ ਲੈ ਲੈਣ ਆਪਣੇ ਮਾਰਕਸ।
ਠੀਕ ਹੈ ਜੀ।
ਤੇ ਮੈਂ ਨਵੇਂ ਸ਼ਹਿਰ ਤੋਂ ਜੀ।
ਤੇ ਤੁਸੀਂ ਕਿੱਥੋਂ ਪੰਜਾਬ ਤੋਂ? ਤੁਸੀਂ ਵੀ ਪੁਰਾਣੇ ਹੋ ਦੇਸ਼ 'ਚ।
ਹਾਂ, ਮੈਨੂੰ ਵੀਹ ਸਾਲ ਹੋ ਗਏ, ਇਸ ਜਨਵਰੀ 'ਚ ਇੱਥੇ ਵੀਹ ਸਾਲ ਹੋ ਗਏ। ਮੇਰੇ ਹਸਬੈਂਡ ਹੁਣੀ ਇੱਥੇ ਕਾਫੀ ਦੇਰ ਤੋਂ ਆ, ਮੇਰੇ ਬੱਚੇ ਚੌਥੀ ਜਨਰੇਸ਼ਨ ਹੈ ਇੱਥੇ ਤੇ ਅਫਰੀਕਾ ਦੇ ਵਿੱਚ ਇਹਨਾਂ ਦੇ ਪੜਦਾਦਾ ਜੀ।
ਤੁਸੀਂ ਮਤਲਬ ਕੀਨੀਆ ਤੋਂ ਇੱਧਰ ਨੂੰ ਆਏ ਹੋਵੋਗੇ?
ਹਾਂਜੀ। ਕੀਨੀਆ ਤੋਂ।
ਕਿਉਂਕਿ ਸਭ ਤੋਂ ਪਹਿਲਾਂ ਆਪਣੇ ਬੰਦੇ ਕੀਨੀਆ 'ਚ ਹੀ ਆਏ ਨੇ।
ਹਾਂਜੀ ਹਾਂਜੀ ਕੀਨੀਆ, ਯੁਗੰਡਾ, ਟੰਜ਼ਾਨੀਆ, ਉੱਥੇ ਕੰਮ ਕੀਤਾ ਸੀਗਾ ਅਹ, ਸਾਡੇ ਗ੍ਰੈਂਡਫਾਦਰ ਉਹਨਾਂ ਨੇ, ਤੇ ਫਿਰ ਉਸ ਤੋਂ ਬਾਅਦ ਉਹ ਕੀਨੀਆ ਸੈਟਲ ਹੋ ਗਏ ਸੀ।
ਜੀ।
ਕੀਨੀਆ ਰਹੇ ਕਾਫੀ ਜ਼ਿਆਦਾ ਸਾਲ।
ਠੀਕ ਹੈ ਜੀ।
ਤੇ ਹਲੇ ਵੀ ਥੋੜਾ ਜਿਹਾ ਸਾਡੀ ਪ੍ਰਾਪਰਟੀ ਉੱਥੇ ਹੈਗੀ ਆ ਨੈਰੋਬੀ ਦੇ ਵਿੱਚ, ਤੇ ਪਰ ਉੱਥੇ ਅਸੀਂ ਹੁਣ ਬੇਸਿਕਲੀ ਇੱਥੇ ਸੈੱਟ ਆ, ਇੱਥੇ ਸੈਟਲ ਆ।
ਠੀਕ ਹੈ ਜੀ।
ਇੱਥੇ ਆਪਣਾ ਬਿਜ਼ਨਸ ਆ, ਬੱਚੇ ਸਭ ਇੱਥੇ ਹੀ ਬਰਥ ਆ ਸਾਰਿਆਂ ਦਾ। ਇਹ ਅਫਰੀਕਨ ਹੀ ਆ, ਇਹਨਾਂ ਦੇ ਪਾਸਪੋਰਟ ਵੀ ਹੁਣ ਤਾਂ ਇੱਥੇ ਦੇ ਆ।
ਅੱਛਾ।
ਹਾਂਜੀ, ਸਿਰਫ ਮੇਰਾ ਇੰਡੀਅਨ ਪਾਸਪੋਰਟ ਆ ਤੇ ਮੇਰੀ ਹਲੇ ਕੋਈ ਇੱਛਾ ਨਹੀਂ ਆ ਚੇਂਜ ਕਰਨ ਦੀ।
ਠੀਕ ਹੈ ਜੀ।
ਬਾਕੀ ਦੇਖੋ।
ਚਲੋ, Gaborone ਸੋਹਣੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਜਿੰਨੇ ਵੀ ਚਿਹਰੇ ਬੈਠੇ ਨੇ, ਇਹ ਸਾਰੇ ਆਪਾਂ ਨੂੰ ਇੱਥੇ ਮਿਲਣ ਲਈ ਆਏ ਆ।
ਨਹੀਂ, ਤੁਸੀਂ ਕੱਲ ਨੂੰ ਤੁਹਾਨੂੰ ਖੋਲ ਕੇ ਦਿਖਾਵਾਂਗੇ ਕੈਨ ਇਹ। ਇਹਦੇ ਵਿੱਚ ਸਿਰਫ ਤੁਸੀਂ ਇਹਨੂੰ ਏਦਾਂ ਖੋਲ ਲਿਆ ਨਾ, ਇਹਦੀ ਵਿੱਥ ਵੱਧ ਗਈ।
ਹਾਂਜੀ।
ਤੇ ਇਹਨੂੰ ਇੱਥੇ ਤੁਸੀਂ ਏਦਾਂ engage- ਹਾਂ, ਆ ਕੰਗਣੀ ਤੇ ਪਾ ਕੇ ਠੀਕ ਆ, ਇਹਨੂੰ ਫਿਰ ਟਾਈਟ ਕਰਤਾ।
ਉਹ ਕੰਗਣੀ ਤੇ ਪਾਉਣਾ ਭਾਜੀ। ਉਹਨੂੰ ਟਾਈਟ ਕਰ ਦਿਓ।
ਓਕੇ, ਉਹਦੀ ਕੰਨੀ ਚੱਕੀ ਜਾਣੀ ਆ।
ਹਾਂ, ਫਿਰ ਇਹਨੂੰ ਬਸ ਤੁਸੀਂ ਘੁਮਾਉਣਾ ਹੈ ਏਦਾਂ ਏਦਾਂ ਕਰਕੇ।
ਉਹ ਵੀ ਆਪੇ ਘੁੰਮੀ ਜਾਏਗਾ।
ਠੀਕ ਹੈ ਜੀ।
ਉਹ ਘੁੰਮੀ, ਨਾਲੇ ਘੁੰਮੀ ਜਾਣਾ, ਨਾਲੇ ਕੱਟ ਹੋਈ ਜਾਣਾ, ਨਾਲੇ ਉਹਦੇ ਵਿੱਚ ਫਿਰ ਤੁਹਾਡਾ ਹੱਥ ਨਹੀਂ ਆਏ, ਮਤਲਬ ਹੱਥ ਕੱਟੇਗਾ ਨਹੀਂ ਉਹ, ਉਹ ਸਮੂਥ ਹੋ ਜਾਣਾ, ਨਾਲ ਨਾਲ ਪ੍ਰੈਸ ਹੋਈ ਜਾਣਾ।
ਨਾਲੇ ਕੱਟ ਹੋਈ ਜਾਣਾ। ਬਸ ਠੀਕ ਆ ਹੁਣ। ਪਤਾ ਕੀ ਆ?
ਬਸ ਤੁਸੀਂ ਤੁਸੀਂ ਬਹੁਤ ਧਿਆਨ ਨਾਲ ਮੇਰੀਆਂ ਵੀਡੀਓ ਦੇਖੀਆਂ, ਤੁਹਾਨੂੰ ਪਤਾ ਲੱਗ ਗਿਆ ਵੀ ਕਿਹੜੀ ਚੀਜ਼ ਦੀ ਲੋੜ ਆ।
ਮੈਂ ਹੋਰ ਵੀ ਤੁਹਾਡੇ ਲਈ ਇੱਕ ਦੋ ਚੀਜ਼ਾਂ ਲੈ ਕੇ ਆਈ ਆ, ਤੁਹਾਨੂੰ ਆਈਡੀਆ ਦੇ ਰਹੀ, ਮਤਲਬ ਮੈਂ ਤੁਹਾਨੂੰ ਆਈਡੀਆ ਐਕਚੁਅਲੀ
ਜੇ ਤੁਸੀਂ ਚਾਕੂ ਦਾ ਜ਼ਿਕਰ ਕੀਤਾ ਨਾ, ਚਾਕੂ, ਮੈਂ ਕਿਹਾ ਲੈ ਬਈ ਇਹ ਤਾਂ ਗਲਤ ਕੰਮ ਹੈ।
ਹਾਂ, ਇੱਕ ਤਾਂ ਤੁਸੀਂ ਦੇਖੋ ਆਹ ਚਾਹ ਆ, ਇਹ ਇੱਥੇ ਦੀ ਅਫਰੀਕਾ ਦੀ ਸਪੈਸ਼ਲ ਚਾਹ ਆ ਇਹਦੇ ਵਿੱਚ ਕੈਫੀਨ ਬਹੁਤ ਘੱਟ ਹੁੰਦੀ ਆ।
ਜੀ। ਠੀਕ ਹੈ ਜੀ।
ਇਹ ਯੂਜੂਅਲੀ ਇਹ ਸਿਆਲਾਂ 'ਚ ਪੀਣਾ ਪਸੰਦ ਕਰਦੇ, ਪਰ ਤੁਸੀਂ ਗਰਮੀ 'ਚ ਵੀ ਪੀ ਸਕਦੇ ਹੋ।
ਠੀਕ ਹੈ ਜੀ।
ਇਹਨੂੰ ਆਈਸ ਟੀ ਵਾਂਗਰ ਵੀ ਪੀ ਸਕਦੇ ਆ।
ਤੱਤਾ ਕਰਕੇ ਪਾਣੀ ਵਿੱਚ ਸਿੱਟ ਲੈਣਾ ਇਹਨੂੰ।
ਹਾਂਜੀ, ਤੱਤਾ ਕਰਕੇ ਵਿੱਚ ਪਾਣੀ ਸੁੱਟ ਦਿਓ, ਟੀ ਬੈਗ ਪਾ ਲਓ। ਤੇ ਇਹ ਹੈਗੀ ਆ ਮਤਲਬ ਮੋਸਟਲੀ ਸਾਊਥ ਅਫਰੀਕਨ ਕਹਿ ਸਕਦੇ ਆ, ਸਾਊਥ ਅਫਰੀਕਨ ਰੀਜਨ ਦੀ ਚਾਹ ਆ।
ਠੀਕ ਹੈ ਜੀ।
ਇਹ ਬੱਚਿਆਂ ਲਈ ਵੀ, ਖੰਘ ਰੇਸ਼ਾ ਲਈ ਵੀ ਅੱਛੀ ਹੁੰਦੀ ਆ। ਜਿੱਦਾਂ ਆਪਾਂ ਚਾਟਾ ਵਗੈਰਾ ਬਣਾ ਲੈਂਦੇ ਆ ਆਪਣੇ ਪੰਜਾਬ 'ਚ ਇਹ ਉਦਾਂ ਵਾਲਾ ਇਹ ਹਿਸਾਬ ਕਿਤਾਬ ਆ।
ਜੀ,
ਇਹ ਹੈਲਦੀ ਟੀ ਆ।
ਕੀ ਬਾਤ।
ਅਸੀਂ ਪਹਿਲਾਂ ਤੁਹਾਡੀ ਵੀਡੀਓ ਦੇਖਦੇ ਆ, ਫਿਰ ਅਸੀਂ ਡਿਸਕਸ ਕਰਦੇ ਆ।
ਜਦੋਂ ਤੁਸੀਂ ਕਹਿੰਦੇ ਨਾ ਕਾਫੀ ਪੀਣੀ ਆ, ਇੱਥੇ ਰੈਸਟੋਰੈਂਟ ਹੋਵੇ ਜਾਂ ਕਿਸੇ ਕਾਫੀ ਮਿਲ ਜੇ, ਤਾਂ ਮੈਨੂੰ ਹੁੰਦਾ ਕਿ ਚਲੋ ਤੁਹਾਡੇ ਕੋਲ ਗੈਸ ਹੈਗਾ, ਪਾਣੀ ਹੈਗਾ, ਪਾਣੀ ਗਰਮ ਕਰੋ, ਵਿੱਚ ਆ ਪਾਓ, ਇਹਦੇ ਵਿੱਚ ਸਾਰਾ ਕੁਝ
ਤੁਹਾਡਾ ਚੁੱਲ੍ਹਾ ਵਧੀਆ ਹੋ ਚੱਲ ਪਿਆ ਉਹ?
ਹਾਂ, ਚੱਲ ਪਿਆ ਬਾਈ, ਚੱਲ ਪਿਆ ਵੀਰੇ।
ਖੋਲ ਲਿਆ ਨਾ ਤੁਸੀਂ?
ਉਹ ਕਦੇ ਕਦੇ ਖਰਾਬ ਜਿਹਾ ਹੋ ਜਾਂਦਾ, ਮੈਂ ਕਰ ਲੈਣਾ ਹੁਣ ਮੁਰੰਮਤ ਉਹਦੀ।
ਇਹ ਗਰਮ ਪਾਣੀ
ਮੈਂ ਯਾਰ ਬਾਈ ਦਾ ਚੁੱਲ੍ਹਾ ਖੜ ਗਿਆ।
ਇਹਦੇ ਵਿੱਚ ਹੀ ਮਿੱਠਾ ਆ, ਇਹਦੇ ਵਿੱਚ ਹੀ
ਅੱਜ ਪਤੀਲੇ 'ਚ ਚਾਹ ਬਣ, ਕਾਫੀ ਬਣਨੀ ਆ।
ਇਹਦੇ ਵਿੱਚ ਹੀ ਮਿੱਠਾ, ਇਹਦੇ ਵਿੱਚ ਹੀ ਦੁੱਧ ਆ।
ਹਾਂਜੀ।
ਇਹ ਜਿੱਦਾਂ ਤੁਸੀਂ ਜਾਂਦੇ ਨਾ ਸੁਪਰਮਾਰਕਟ ਤੇ, ਉੱਥੇ ਸੈਚਟ ਪਏ ਹੁੰਦੇ ਆ ਚਾਹ ਵਾਲੇ ਸੈਕਸ਼ਨ 'ਚ।
ਜੀ।
ਪਰ ਹਰ ਦੁਕਾਨ ਤੇ ਨਹੀਂ ਹੁੰਦੇ, ਕਿਸੇ ਕਿਸੇ ਤੇ ਹੁੰਦੇ ਆ। ਆ ਡਿਫਰੈਂਟ ਟਾਈਪ ਦੀਆਂ ਦੋ ਕੌਫੀਆਂ, ਤਿੰਨ ਟਾਈਪ ਦੀਆਂ ਕੌਫੀਆਂ ਆ। ਇੱਕ ਆ ਗੋਲਡ ਆ, ਹੈਗੀਆਂ ਨੈਸਕੈਫੇ ਆ, ਇਹਦੇ ਵਿੱਚ ਕੈਫੀਨ ਘੱਟ ਆ ਜਾਂ ਨਹੀਂ ਹੈਗੀ। ਇਹ ਨਾਰਮਲ ਵਾਲੀ ਕਾਫੀ ਆ।
ਤੁਸੀਂ ਐਂ ਕਰੋ, ਇੱਕ ਨਾ ਅੱਜ ਪੀ ਕੇ ਦੇਖੋ।
ਮੈਂ ਹਾਂਜੀ।
ਕੱਲ ਨੂੰ ਫਿਰ ਤੁਹਾਨੂੰ ਦੋ ਦੋ ਡੱਬੇ ਦਵਾਈ ਦੇ।
ਇਹ ਤੁਹਾਨੂੰ
ਨਹੀਂ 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 ਨਹੀਂ, ਇਹ ਅਸਲ 'ਚ ਵੀਰੇ ਮੈਨੂੰ ਮਿਲ ਜਾਂਦੇ ਬਹੁਤੇ, ਇਹ ਭੈਣੇ ਬਹੁਤੇ ਮਿਲ ਜਾਂਦੇ ਆ।
ਇਹ ਮਿਲ ਜਾਂਦੇ ਆ, ਹਾਂ, ਇਹ ਕਾਫੀ ਕਰੀਮਰ ਹੁੰਦੀਆਂ, ਇਹ ਵੀ ਇਦਾਂ ਪਏ ਹੁੰਦੇ ਸੈਚੇਟ, ਕਿਉਂਕਿ ਤੁਹਾਡਾ weight ਦਾ ਵੀ ਹੈ ਨਾ ਤੁਸੀਂ ਚੱਕ ਸਕਦੇ ਆ।
ਇਹ ਸ਼ਾਪ ਰੇਟ ਤੋਂ ਹਰ ਕੋਈ ਮਿਲ ਜਾਂਦਾ। ਹਾਂ, ਮੈਨੂੰ ਭਾਰ ਦਾ ਸਭ ਦਾ।
ਇਹ ਮੈਂ ਕਿਹਾ ਤੁਹਾਨੂੰ ਆਈਡੀਆ ਦੇ ਦਈਏ ਕਿ ਇਦਾਂ ਦੀਆਂ ਚੀਜ਼ਾਂ ਨਾਲ ਤੁਸੀਂ ਨਹੀਂ ਤਾਂ ਬੰਦਾ ਲੱਭਦਾ
ਕੀ ਬਾਤ, ਤੁਸੀਂ ਇੰਨੇ ਸੈਂਪਲ ਲੈ ਕੇ ਆਏ ਹੋ ਹੈਂ ਇਹ?
ਯਾ, ਇਹ ਸਾਰੇ ਤੁਹਾਡੇ ਲਈ ਆ।
ਵਾਹ।
ਤੇ ਇਹ ਤੁਹਾਡੇ ਲਈ ਬਸ ਥੋੜਾ ਗਿਫਟ ਆ, ਇਹ ਤੁਸੀਂ ਨਾਲ ਨਾਲ ਰੱਖਿਓ।
ਹਾਂ, ਇਹ ਇਹ ਵੀ ਇਹ ਇਹ ਮੈਂ ਖਾਂਊਂਗਾ।
ਖਾਂਦੇ ਆ ਨਾ ਮੂੰਗਫਲੀ ਤੇ ਸੌਗੀਆਂ, ਅਸੀਂ ਵੀ ਉਹੀ ਖਾਂਦੇ ਹੁੰਦੇ, ਗੱਡੀ 'ਚ ਰੱਖੇ ਹੁੰਦੇ ਆ।
ਹਾਂ, ਸੌਗੀਆਂ।
ਤੇ ਅਸੀਂ ਉਹ ਖਾਂਦੇ ਰਹਿੰਦੇ ਆ।
ਜੀ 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 ਠੀਕ ਹੈ ਜੀ, ਬਹੁਤ ਬਹੁਤ ਵਧੀਆ, ਧੰਨਵਾਦ।
ਤੇ ਇਹ ਤੁਹਾਡੇ ਲਈ ਆ ਜੀ ਨਾਲ।
ਇਹ ਸਾਰੀਆਂ ਚੀਜ਼ਾਂ ਮੇਰੇ ਕੰਮ ਦੀਆਂ ਨੇ।
ਹਾਂਜੀ, ਤੁਹਾਡੇ ਕੰਮ ਦੀਆਂ। ਤੇ ਜੇ ਤੁਹਾਨੂੰ ਸਨਸਕ੍ਰੀਨ ਚਾਹੀਦੀ ਆ, ਉਹ ਵੀ ਮੇਰੇ ਕੋਲ।
ਨਹੀਂ, ਉਹ ਸਨਸਕ੍ਰੀਨ ਮੇਰੇ ਕੋਲ ਹੈਗੀ ਭੈਣੇ, ਉਹ ਮੈਂ ਸਵੇਰੇ ਲਾਉਣਾ।
ਲਾਉਂਦੇ ਲਾਉਂਦੇ ਹੁੰਦੇ ਆ।
ਨਹੀਂ, ਮੈਂ ਸਵੇਰੇ ਲਾਉਣਾ ਹੁੰਨਾ। ਇੱਕ ਵਾਰੀ ਲਾਉਣਾ, ਉਹ ਬਾਅਦ ਮੁੜਕਾ ਆ ਜਾਂਦਾ, ਦੁਬਾਰੇ ਲਾਈ ਨਹੀਂ ਜਾਂਦੀ।
ਬਹੁਤ ਔਖੀ ਹੈਗੀ ਉੱਥੇ ਹੁਣ ਤੱਕ ਤਾਂ ਗਏ ਬਾਅਦ ਚ ਤੁਸੀਂ, ਹੁਣ ਤੁਸੀਂ ਲੈ- ਚੱਲੇ ਨਮੀਬੀਆ, ਰਾਈਟ?
ਇਹਨਾਂ ਨੂੰ ਨਾ ਪਤਾ ਕੀ ਹੈ?
ਉੱਥੇ ਨਾ ਪਾ ਕੇ ਰੱਖੋ ਇੱਥੇ ਤੱਕ।
ਹਾਂਜੀ, ਉੱਥੇ।
ਨਹੀਂ ਵੀਰੇ, ਮੈਂ ਆ ਕੁੜਤਾ ਤਾਂ ਪੂਰਾ ਪਾਇਆ ਹੁੰਦਾ ਮੇਰਾ।
ਉਹ ਨਾ ਲਾਇਓ। ਅਸੀਂ ਤਿੰਨ ਦਿਨ ਪਰਲੇ ਪਾਸੇ ਰਹੇ ਸੀ, ਇੱਥੋਂ ਹੋਰ ਹਲੇ ਤੱਕ ਆ ਰੰਗ ਨਹੀਂ ਬਦਲਿਆ ਮੇਰਾ।
ਹਾਂ।
ਇੰਨਾ ਕਾਲਾ ਹੋ ਜਾਂਦਾ।
ਯੂਵੀ ਰੇਡੀਏਸ਼ਨ ਉੱਥੇ ਹਾਈ ਆ। ਉਹਨਾਂ ਏਰੀਆਜ਼ Even Cape Town side U V radiation is very high, ਕਿਉਂਕਿ ਉਹ ਫਿਰ ਥੋੜਾ ਹਾਈਲੈਂਡ ਆ।
ਬਹੁਤ ਜ਼ਿਆਦਾ, ਕਿਉਂਕਿ ਉਹ ਸਮੁੰਦਰ ਕਰਕੇ ਨਾ। ਉੱਥੇ ਧੁੱਪ
ਜੀ।
ਉੱਥੇ ਤੁਹਾਨੂੰ ਸਨਸਕ੍ਰੀਨ ਲਾਓ ਜਾਂ ਤੁਸੀਂ ਆਪਣਾ ਬੋਡੀ ਕਵਰ ਕਰਕੇ ਰੱਖੋ ਤਾਂ ਬੈਸਟ ਆ, ਕਿਉਂਕਿ ਸਕਿਨ ਨਾਲ ਸੜ ਜਾਂਦੀ ਨਾ ਪੂਰੀ ਚਮੜੀ ਤੇ ਵੀ, ਉਹ ਠੀਕ ਨਹੀਂ।
ਨਹੀਂ ਨਹੀਂ ਨਹੀਂ, ਧਿਆਨ ਰੱਖਾਂਗੇ ਭੈਣੇ, ਧਿਆਨ ਰੱਖਾਂਗੇ।
ਆਪਣੇ ਨਾ ਕੱਲੇ ਕੱਲੇ ਆਰਮ ਵਾਸਤੇ ਮਿਲ ਜਾਂਦੇ ਨੇ, ਕਿੱਥੋਂ ਮਿਲਦੇ ਨੇ?
ਮੇਰੇ ਕੋਲ ਹੈਗੇ ਵੀਰੇ ਉਹ ਉਹ ਬਾਹਾਂ ਜੀਆਂ ਹੁੰਦੀਆਂ ਨੇ ਉਹ। ਅਸਲ 'ਚ ਮੈਂ ਮੈਂ ਅਹ, ਝੱਗਾ ਦਾ ਪੂਰਾ ਪਾ ਕੇ ਰੱਖਦਾ ਬਾਈ।
That's very good.
ਜਾਂ ਮੇਰੇ ਕੋਲ ਵੱਡੇ ਸ਼ਰਟ
ਤੁਹਾਨੂੰ ਚਾਹੀਦੀਆਂ ਬਾਹਾਂ ਜੀਆਂ?
ਅਸੀਂ ਕੀ ਹੋਇਆ
ਹੈਗੀਆਂ ਤੁਹਾਡੇ ਕੋਲ ਜਾਂ ਨਹੀਂ ਹੈਗੀਆਂ?
ਨਹੀਂ, ਮੇਰੇ ਕੋਲ ਝੱਗੇ ਹੈਗੇ ਵੱਡੇ ਵੱਡੇ।
ਨਹੀਂ ਨਹੀਂ।
ਕਿਉਂ ਅਸ- ਅਸੀਂ ਅਸੀਂ ਕੁਆਡ ਬਾਈਕ ਤੇ ਚਲੇ ਗਏ, ਮੈਂ ਤੇ ਹੈਰੀ ਕੁਆਡ ਬਾਈਕ ਲਿਆ ਸੀ, ਉੱਤੇ ਚੜੇ ਨਹੀਂ ਟਿੱਬੇ ਤੇ, ਜਦੋਂ ਨੂੰ ਮੁੜ ਕੇ ਆਏ ਸਾਰੇ ਕਾਲੇ।
ਦੇਖ ਲਓ ਬਾਕੀ।
ਹਾਂ, ਆਪਾਂ ਛੇ ਵਜੇ ਦਾ ਪ੍ਰੋਗਰਾਮ ਰੱਖ ਲੈਂਦੇ ਭਾਜੀ।
ਹੈ ਨਾ, ਛੇ ਵਜੇ ਦਾ, ਹਾਂਜੀ। ਤਾਂ ਕਿ
ਹਾਂ, ਛੇ ਵਜੇ ਦਾ ਠੀਕ ਹੈ ਨਾ?
ਹਾਂ ਹਾਂ, ਕੋਈ ਚੱਕਰ ਨਹੀਂ, ਜਦੋਂ ਤੁਸੀਂ ਕਹੋਗੇ ਹਾਜ਼ਰ ਹਾਂ।
ਪਲਾਨ ਬਣਾਤਾ ਭਾਈ ਆਪਾਂ ਕਿੱਥੇ ਕਿੱਥੇ ਕਿਵੇਂ ਕਿਵੇਂ ਜਾਣਾ?
ਹਾਂਜੀ ਹਾਂ, ਮੈਂ ਤੁਹਾਡਾ ਪਾਇਲਟ ਆ, ਠੀਕ ਆ? ਤੇ ਉਸ ਤੋਂ ਬਾਅਦ ਚ ਮੈਨੂੰ ਇਹ ਹੁਕਮ ਕਰਨਗੇ ਵੀ ਭਾਈ ਕਿੱਧਰ ਨੂੰ, ਖੱਬੇ ਸੱਜੇ ਉੱਪਰ ਥੱਲੇ, ਜਿੱਧਰ ਮੋੜਨਾ ਉੱਧਰ ਲੈ ਜਾਂਗੇ। ਤੇ ਮੈਨੂੰ ਕਹਿਣਗੇ ਵੀ ਭਾਈ ਤੂੰ ਦਾਲ ਖਾ ਲਾ, ਆਪਾਂ ਦਾਲ ਖਾ ਲਾਂਗੇ। ਜੇ ਕੁਛ ਹੋਰ ਖਵਾ ਦੇਣਗੇ, ਮੈਂ ਕੁਛ ਹੋਰ ਖਾ ਲੂੰ।
ਸਹੀ ਹੈ। ਚਲੋ ਠੀਕ ਹੈ ਫਿਰ ਗੁੱਡੀ, ਮਿਲਦੇ ਆ ਪੁੱਤ ਆਪਾਂ।
ਤਾਂ ਆਪਾਂ
ਉਹਨਾਂ ਨੇ ਤਾਂ ਕਹਿਤਾ ਮੈਂ ਖਾ ਲਿਆ ਸਾਰਾ ਕੁਝ ਖਾ ਲਿਆ, ਹੁਣ ਭਾਈ ਸਾਹਿਬ ਜੀ ਕਰਕੇ ਪਤਾ ਨਹੀਂ ਮੈਨੂੰ ਹੁਣ।
ਨਹੀਂ, ਨਹੀਂ,
ਫਿਰ ਕੱਲ।
ਅੱਜ ਦਾ ਸਫ਼ਰ ਬਹੁਤ ਸੋਹਣਾ ਰਿਹਾ ਤੇ ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ Gaborone. Gaborone ਦੇ ਰੰਗ ਦੇਖਦੇ ਹਾਂ, ਗੁਰਦੁਆਰਾ ਸਾਹਿਬ ਤੇ ਇੱਥੇ ਰਹਿੰਦੀ ਸਿੱਖ ਸੰਗਤ ਦੇ ਦਰਸ਼ਨ ਮੇਲੇ ਕਰਦੇ ਹਾਂ। ਤੁਸੀਂ ਜੁੜੇ ਰਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ ਕਰਿਓ ਤੇ ਵੀਡੀਓ ਹੇਠਾਂ ਕਮੈਂਟ ਜ਼ਰੂਰ ਕਰਿਓ।